ਅੱਜ ਪਤਾ ਲੱਗਿਆ ਕਿ ਦੇਸ਼ ਦੇ ਗ੍ਰਹਿ ਮੰਤਰੀ ਨੇ ਬਹੁਤ ਸਾਰੇ ਲੋਕਾਂ ਨੂੰ ਉੱਥੋਂ ਸਿਕਿਉਰਿਟੀ ਆਫਰ ਕੀਤੀ ਹੈ, ਸੀਆਰਪੀਐਫ, ਜਿਹੜੇ ਛੋਟੇ ਛੋਟੇ ਵਿਚਾਰੇ ਮੇਰੇ ਭਰਾ ਸੀ, ਕਿ ਬਿੱਟੂ ਨੇ ਕਿਹਾ ਕਿ ਮੈਂ ਸਿਕਿਉਰਿਟੀ ਦੇ ਕੇ ਸ਼ਾਇਦ ਇਹਨਾਂ ਨੂੰ ਆਪਦੇ ਵੱਲ ਖਿੱਚ ਲਵਾਂ। ਕੁਝ ਲੋਕਾਂ ਨੇ ਸਿਕਿਉਰਿਟੀ ਮੋੜ ਲਈ, ਕੁਝ ਲੋਕਾਂ ਨੇ ਰੱਖੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਬਹੁਤ ਨੀਵੇਂ ਪੱਧਰ ਦੀ ਜਿਹੜੀ ਹੈ ਪੋਲਿਟਿਕਸ ਹੋ ਰਹੀ ਹੈ। ਔਰ ਮੈਂ ਮੰਚ ਤੋਂ ਇਹ ਵੀ ਕਿਹਾ, ਮੈਂ ਕਿਹਾ ਬਿੱਟੂ ਜੀ ਭਾਵੇਂ ਹਰੇਕ ਨੂੰ Z+ security ਦੇ ਦੇ, ਲੋਕਾਂ ਨੇ ਇਹ ਮਨ ਬਣਾ ਲਿਆ ਹੈ ਕਿ ਅਸੀਂ ਕਿਸੇ ਨੂੰ ਵੀ ਜਿਤਾਵਾਂਗੇ ਲੇਕਿਨ ਬਿੱਟੂ ਨੂੰ ਅਸੀਂ ਵੋਟ ਨਹੀਂ ਦਿਆਂਗੇ, ਕਿਉਂਕਿ
ਪਰਮਿੰਦਰ ਸਿੰਘ ਲਾਪਰਾ ਸੀਗੇ ਜਿਹੜੇ ਯੂਥ ਦੇ, ਉਹਨਾਂ ਨੇ ਅੱਜ ਰਿਜ਼ਾਈਨ ਪਾਇਆ ਹੈਗਾ। ਉਹ ਕਹਿੰਦੇ ਰਾਜਾ ਬੜਿੰਗ ਦੀ ਐਰੋਗੈਂਸੀ ਤੇ ਬੈਂਸ ਬ੍ਰਦਰ ਦੇ ਸ਼ਾਮਲ ਹੋਣ ਕਰਕੇ ਅਸੀਂ ਛੱਡਣ ਜਾ ਰਹੇ ਹਾਂ।
ਮੈਨੂੰ ਇਸ ਗੱਲ ਦਾ ਨਹੀਂ ਪਤਾ, ਪਰਮਿੰਦਰ ਲਾਪਰਾ ਜੀ ਨੇ ਕਿਹਾ ਹੈਗਾ, ਲੇਕਿਨ ਅੱਜ ਉਹਨਾਂ ਦੇ ਪਿਤਾ ਜੀ ਗੁਰਦੇਵ ਲਾਪਰਾ ਜੀ ਮੇਰੇ ਨਾਲ ਪੂਰਾ ਦਿਨ ਕੈਂਪੇਨ ਤੇ ਸੀਗੇ। ਤੁਸੀਂ ਮੇਰੀਆਂ ਫੋਟੋਆਂ ਵੀ ਵੇਖੀਆਂ ਹੋਣੀਆਂ, because Gurdev Singh Lapra ਨੇ ਬਹੁਤ ਸਾਰੀ ਆਪਦੀ ਉਮਰ ਜਿਹੜੀ ਆ ਕਾਂਗਰਸ ਪਾਰਟੀ 'ਚ ਲਾਈ ਹੈ। ਮੈਂ ਕਿਸੇ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਹੋ ਸਕਦਾ ਕਿਸੇ ਨੂੰ ਗੁੱਸਾ ਆਇਆ ਹੋਵੇ, ਕਿਸੇ ਦੇ ਮਨ 'ਚ ਕੋਈ ਐਸੀ ਗੱਲ ਆਈ ਹੋਵੇ, ਹੋ ਸਕਦਾ ਕਿਸੇ ਨੇ ਅਸਤੀਫਾ ਦਿੱਤਾ ਹੋਵੇ, ਮੈਨੂੰ ਪਰ ਇਸ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ। ਪਰ ਇਲੈਕਸ਼ਨਾਂ ਦੇ ਵਿੱਚ ਬਹੁਤ ਸਾਰੇ ਲੋਕ ਅਸਤੀਫਾ ਦੇ ਜਾਂਦੇ ਹੈ, ਬਹੁਤ ਸਾਰੇ ਆ ਜਾਂਦੇ ਹੈ, ਪਰ ਗੁਰਦੇਵ ਸਿੰਘ ਲਾਪਰਾ ਅੱਜ ਮੇਰੇ ਨਾਲ ਸੀ ਔਰ ਮੈਨੂੰ ਬਹੁਤ ਪਿਆਰ ਕਰਦੇ।
ਠੀਕ ਹੈ, ਰਵਨੀਤ ਸਿੰਘ ਬਿੱਟੂ ਨੇ।